ਪ੍ਰੀਤ ਦੀ ਮੰਮੀ ਨੇ ਸਾਉਣ ਦੇ ਸੰਧਾਰੇ ਤੇ ਆਪਣੀ ਬੇਟੀ ਨੂੰ, ਯਾਨੀ ਕਿ ਪ੍ਰੀਤ ਨੂੰ ਕਾਰ ਗਿਫਟ ਕਰ ਦਿੱਤੀ ਹੈ, ਕਿਉਂਕਿ ਕੁਝ ਦਿਨ ਪਹਿਲਾਂ ਇਹਨਾਂ ਦੇ ਘਰ ਲੜਾਈ ਪਈ ਸੀ ਤਾਂ ਉਦੋਂ ਪ੍ਰੀਤ ਦੀ ਮੰਮੀ ਨੇ ਕਿਹਾ ਸੀ ਕਿ ਮੈਂ ਆਪਣੀ ਧੀ ਨੂੰ ਕਾਰ ਵੀ ਦੇਣੀ ਆ, ਕਿਉਂਕਿ ਕਾਰ ਦੀ ਫੂਕ ਤਾਂ ਪਹਿਲਾਂ ਹੀ ਪ੍ਰੀਤ ਨੇ ਆਪਣੀ ਮੰਮੀ ਦੇ ਕੰਨ ਵਿੱਚ ਮਾਰ ਦਿੱਤੀ ਸੀ, ਕਿਉਂਕਿ ਪ੍ਰੀਤ ਦੇ ਕੰਨ ਵਿੱਚ ਫੂਕ ਵਿੱਕੀ ਨੇ ਮਾਰੀ ਸੀ ਕਿ ਉਹਨਾਂ ਨੂੰ ਕਹਿ ਦੇ ਕੀ ਪਤਾ ਤੈਨੂੰ ਕਾਰ ਛੱਡ ਹੀ ਦੇਣ। ਤਾਂ ਉਵੇਂ ਹੀ ਪ੍ਰੀਤ ਭੋਲੀ ਨੇ ਆ ਕੇ ਆਪਣੀ ਮੰਮੀ ਨੂੰ ਫੋਨ ਤੇ ਕਹਿ ਦਿੱਤਾ ਕਿ ਮੰਮੀ, ਤੁਹਾਡੇ ਕੋਲ ਤਾਂ ਦੋ ਕਾਰਾਂ ਏ ਤੇ ਸਾਨੂੰ ਇਹ ਕਾਰ ਛੱਡ ਦਿਓ। ਤਾਂ ਫਿਰ ਜਦੋਂ ਕਵਲ ਦੇ ਸਾਹਮਣੇ ਅਲਮਾਰੀ ਦੀ ਸੱਚਾਈ ਆਈ ਕਿ ਮੰਮੀ ਨੇ 12,000 ਰੁਪਇਆ ਰੱਖ ਕੇ ਅਲਮਾਰੀ ਪ੍ਰੀਤ ਨੂੰ ਭੇਜੀ ਆ, ਤਾਂ ਉਸਨੇ ਮੰਮੀ ਦਾ ਜਦੋਂ ਸਾਰਾ ਸੱਚ ਸਾਹਮਣੇ ਆਇਆ ਤੇ 20,000 ਰੁਪਏ ਦਾ ਸੱਚ ਵੀ ਤੇ ਬਾਡੇ ਦਾ ਸੱਚ ਵੀ ਸਾਹਮਣੇ ਆਇਆ, ਤਾਂ ਉਸ ਦੀ ਮੰਮੀ ਨੇ ਕਹਿ ਦਿੱਤਾ ਕਿ ਹਾਂ, ਮੈਂ ਆਪਣੀ ਧੀ ਨੂੰ ਦਊਂਗੀ ਤੇ ਇੱਥੋਂ ਤੱਕ ਕਿ ਮੈਂ ਗੱਡੀ ਵੀ ਦਊਂਗੀ। ਪਰ ਉਸ ਨੂੰ ਇਹ ਵੀ ਪਤਾ ਹੈ ਕਿ ਕਵਲ ਸੰਦੀਪ ਹੋਣਾਂ ਨੇ ਗੱਡੀ ਨਹੀਂ ਲੈ ਕੇ ਨਹੀਂ ਉਹਨਾਂ ਨੂੰ ਦੇਣੀ। ਪਰ ਉਸ ਨੇ ਹਿੰਟ ਪੁਗਾਉਣ ਲਈ ਕਿਹਾ ਹੈ ਕਿ ਮੈਂ ਆਪਣੇ ਧੀ ਜਵਾਈ ਨੂੰ ਗੱਡੀ ਦਊਂਗੀ, ਕਿਉਂਕਿ ਤੁਹਾਡੇ ਤਾਂ ਸਾਰਿਆਂ ਦੇ ਮੱਥੇ ਵੱਟ ਪਾਏ ਹੋਏ ਆ ਕਿ ਮੇਰੇ ਧੀ ਜਵਾਈ ਨੂੰ ਦੇਖ ਕੇ ਤੁਸੀਂ ਖੁਸ਼ ਨਹੀਂ ਗੇ। ਸੰਦੀਪ ਵੀ ਇਹੀ ਸੋਚਦੀ ਆ ਕਿ ਪਹਿਲਾਂ ਅਸੀਂ ਘਰ ਵਿੱਚ ਕਿੰਨੇ ਖੁਸ਼ ਹੁੰਦੇ ਸੀ, ਸਾਡੇ 'ਚ ਨਹੁੰ ਵੀ ਨਹੀਂ ਚੁੱਭਦਾ ਸੀ ਤੇ ਪਰ ਹੁਣ ਮੰਮੀ ਕਿੰਨੀ ਬਦਲ ਗਈ ਆ, ਕਿਉਂਕਿ ਮੰਮੀ ਦੇ ਕੰਨ ਵਿੱਚ ਫੂਕਾਂ ਮਾਰੀਆਂ ਜਾ ਰਹੀਆਂ ਏ ਤੇ ਜਿਨ੍ਹਾਂ ਦਾ ਪਰਦਾ ਹੁਣ ਚੱਕਿਆ ਜਾ ਚੁੱਕਾ ਹੈ। ਸੰਦੀਪ ਕਵਲ ਹੋਣਾਂ ਨੂੰ ਸਾਰੀ ਸੱਚਾਈ ਪਤਾ ਲੱਗ ਗਈ ਹੈ, ਪਰ ਉਸ ਦੀ ਮੰਮੀ ਨੂੰ ਇਹ ਸੱਚਾਈ ਅਜੇ ਤੱਕ ਨਹੀਂ ਪਤਾ ਲੱਗੀ ਕਿ ਉਹ ਧੋਖੇ ਨਾਲ ਹੀ ਚੀਜ਼ਾਂ ਲੈ ਰਹੇ ਆ। ਤੇ ਹੁਣ ਉਸ ਦੀ ਮੰਮੀ ਨੂੰ ਹੁਣ ਪ੍ਰੀਤ ਨੇ ਆ ਕੇ ਕਿਹਾ ਕਿ ਮੈਂ ਮੰਮੀ, ਇਹ ਗੱਡੀ ਅਸੀਂ ਹੀ ਰੱਖਣੀ ਹੈ ਕਿ ਤੇ ਮੈਨੂੰ ਨਾਲੇ ਚੂੜਾ ਲੈ ਕੇ ਦਿਓ ਤੇ ਨਾਲੇ ਮੈਨੂੰ ਸਾਉਣ ਦੇ ਸੰਧਾਰੇ ਲਈ ਕੁਛ ਲੈ ਕੇ ਦਿਓ, ਭਾਬੀ ਤੇ ਵੀਰਾ ਨਹੀਂ ਗਏ। ਪਰ ਪ੍ਰੀਤ ਨੂੰ ਇਹ ਨਹੀਂ ਪਤਾ ਕਿ ਇੱਥੇ ਆ ਕੇ ਤਾਂ ਮੇਰੇ ਮੂਹਰੇ ਸਾਰੀ ਸੱਚਾਈ ਹੀ ਖੁੱਲ੍ਹ ਜਾਣੀ ਹੈ, ਸਾਰੇ ਰਾਜ਼ ਹੀ ਸਾਹਮਣੇ ਆ ਜਾਣੇ ਆ, ਕਿਉਂਕਿ ਹਮੇਸ਼ਾ ਬਰਕਤ ਆਪਣੇ ਘਰ ਆਪਣੇ ਹੱਥੀਂ ਕੰਮ ਕਰਨ ਨਾਲ ਆਉਂਦੀ, ਕਿਸੇ ਦਿੱਤੇ ਘਰ ਵਿੱਚ ਬਰਕਤ ਨਹੀਂ ਪੈਂਦੀ। ਪਰ ਵਿੱਕੀ ਇਹ ਗੱਲ ਨਹੀਂ ਜਾਣਦਾ, ਉਸ ਦਾ ਸਿਰਫ ਲਾਲਚ, ਲਾਲਚ, ਲਾਲਚ ਹੀ ਉਸਦੇ ਮਨ ਵਿੱਚ ਭਰਿਆ ਹੋਇਆ ਏ ਤੇ ਉਸਦੀ ਮੰਮੀ ਦੇ ਮਨ ਵਿੱਚ ਵੀ। ਪਰ ਹੁਣ ਉਹ ਇਹਨਾਂ ਚੀਜ਼ਾਂ ਤੋਂ ਹੁਣ ਹਰ ਹਰ ਦੂਜੇ ਤੀਜੇ ਦਿਨ ਉਹ ਕੋਈ ਨਾ ਕੋਈ ਚੀਜ਼ ਮੰਗਵਾਉਂਦੇ ਰਹਿੰਦੇ ਆ ਪ੍ਰੀਤ ਦੇ ਪੇਕਿਆਂ ਤੋਂ। ਹੁਣ ਇਹ ਚੀਜ਼ਾਂ ਦੇ ਬਾਰੇ ਸੰਦੀਪ ਕਵਲ ਨੂੰ ਵੀ ਪਤਾ ਲੱਗ ਗਿਆ ਕਿ ਇਹ ਕੰਮ ਪ੍ਰੀਤ ਨੂੰ ਮਗਰ ਲਾਈ ਬੈਠੇ ਆ। ਪਰ ਹੁਣ ਸੰਦੀਪ ਨੇ ਸ਼ੀਸ਼ਾ ਦਿਖਾ ਹੀ ਦੇਣਾ ਹੈ ਬਹੁਤ ਹੀ ਜਲਦੀ ਤੇ ਪ੍ਰੀਤ ਦੇ ਸਾਹਮਣੇ ਸਾਰੀ ਸੱਚਾਈ ਉਹਨਾਂ ਦੀ ਆ ਹੀ ਜਾਣੀ ਹੈ।